ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਗੌੜੀ ਮਹੱਲਾ ਪੰਜਵਾ।
ਪ੍ਰਭ ਰਾਖੀ ਇੱਥੇ
ਹਰ ਹਰ ਨਾਮ ਮੱਜਨ ਕਰ ਸੂਚੇ, ਕੋਟ ਗ੍ਰਹਿਣ ਪੁੰਨ ਫਲ ਮੂਚੇ।
ਕੋਟ ਗ੍ਰਹਿਣ ਪੁੰਨ ਫਲ ਮੂਚੇ।
ਕੋਟ ਗ੍ਰਹਿਣ ਪੁੰਨ ਫਲ ਮੂਚੇ ਰਹਾਉ। ਹਰ ਕੇ ਚਰਨ ਹਿਰਦੇ ਮਹਿ ਬਸੇ, ਜਨਮ ਜਨਮ ਕੇ ਕਿਲ ਵਿਖ ਨਸੇ। ਸਾਧ ਸੰਗ ਕੀਰਤਨ ਫਲ ਪਾਇਆ, ਜਮ ਕਾ ਮਾਰਗ ਦ੍ਰਿਸ਼ਟ ਨ ਆਇਆ। ਮਨ ਬਾਚ ਕਰਮ ਗੋਵਿੰਦ ਆਧਾਰ।
ਇਹ ਅੰਜ ਨਖੇਰ ਕੇ ਪਦ ਪੜ੍ਹਨੇ ਹੁੰਦੇ ਆ। ਮਾਨ ਬਾਚ ਕ੍ਰਮ ਇਉਂ ਪੜ੍ਹਨਾ।
ਮਨ ਬਾਚ ਕਰਮ ਗੋਵਿੰਦ ਆਧਾਰ, ਤਾ ਤੇ ਛੁਟਿਓ ਵੇਖ ਸੰਸਾਰ। ਕਰ ਕਿਰਪਾ ਪ੍ਰਭ ਕੀਨੋ ਆਪਣਾ, ਨਾਨਕ ਜਾਪ ਜਪੇ ਹਰ ਜਪਨਾ।
ਗੌੜੀ ਮਹੱਲਾ ਪੰਜਵਾ। ਪਉ ਸਰਣਾਈ ਜਿਨ ਹਰ ਜਾਤੇ, ਮਨ ਤਨ ਸੀਤਲ ਚਰਨ ਹਰ ਰਾਤੇ। ਭੈ ਭੰਜਨ ਪ੍ਰਭ ਮਨ ਨ ਬਸਾਹੀ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਭੈ ਭੰਜਨ ਪ੍ਰਭ ਇੱਥੇ ਵਿਸਰਾਮ ਲਾਉਣਾ ਹੈ। ਮਨ ਨ ਬਸਾਹੀ। ਡਰਪਤ ਡਰਪਤ ਜਨਮ ਬਹੁਤ ਜਾਹੀ। ਰਹਾਉ। ਜਾ ਕੈ ਹਿਰਦੈ ਬਸਿਓ ਹਰ ਨਾਮ, ਸਗਲ ਮਨੋਰਥ ਤਾ ਕੇ ਪੂਰਨ ਕਾਮ। ਜਨਮ ਜਰਾ ਮਿਰਤ ਜਿਸ ਵਾਸ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਨਮ ਜਰਾ ਮਿਰਤ ਇੱਥੇ ਵਿਸਰਾਮ ਹੈ। ਜਿਸ ਵਾਸ। ਸੋ ਸਮਰੱਥ ਸਿਮਰ ਸਾਸ ਗਿਰਾਸ, ਮੀਤ ਸਾਜਨ ਸਖਾ ਪ੍ਰਭ ਏਕ। ਨਾਮ ਸੁਆਮੀ ਕਾ ਨਾਨਕ ਟੇਕ।
ਗੌੜੀ ਮਹੱਲਾ ਪੰਜਵਾ। ਬਾਹਰ ਰਾਖਿਓ ਹਿਰਦੈ ਸਮਾਲ, ਘਰ ਆਏ ਗੋਵਿੰਦ ਲੈ ਨਾਲ। ਹਰ ਹਰ ਨਾਮ ਸੰਤਨ ਕੈ ਸੰਗ, ਮਨ ਤਨ ਰਾਤਾ RAM ਕੈ ਰੰਗ। ਰਹਾਉ। ਗੁਰ ਪ੍ਰਸਾਦੀ ਸਾਗਰ ਤਰਿਆ, ਜਨਮ ਜਨਮ ਕੇ ਕਿਲਵਿਖ ਸਭ ਹਿਰਿਆ। ਸੋਭਾ ਸੁਰਤ।
ਬੱਬੇ ਨਾਲ ਸੋਭਾ, ਸੋਭਾ ਸੁਰਤ।
ਸੋਭਾ ਸੁਰਤ ਨਾਮ ਭਗਵੰਤ ਪੂਰੇ ਗੁਰ ਕਾ।
ਆ ਭਗਵੰਤ ਧੱਦਾ ਨਹੀਂ ਬੋਲਣਾ, ਭਗਵੰਤ ਤੱਤਾ ਉਚਾਰਨ ਕਰਨਾ।
ਪੂਰੇ ਗੁਰ ਕਾ ਨਿਰਮਲ ਮੰਤ ਚਰਨ ਕਮਲ।
ਨਾਣਾ ਲਾ ਕੇ ਚਰਨ ਕਮਲ।
ਚਰਨ ਕਮਲ ਹਿਰਦੇ ਮਹਿ ਜਾਪ, ਨਾਨਕ ਪੇਖ ਜੀਵੈ ਪ੍ਰਤਾਪ।
ਗੌੜੀ ਮਹੱਲਾ ਪੰਜਵਾ। ਧੰਨ ਇਹੋ ਥਾਨ ਗੋਵਿੰਦ ਗੁਣ ਗਾਏ, ਕੁਸਲ ਖੇਮ ਪ੍ਰਭ ਆਪ ਬਸਾਏ। ਰਹਾਉ। ਬਿਪਤ ਤਹਾ ਜਹਾ ਹਰ ਸਿਮਰਨ ਨਾਹੀ।
ਹਾਂਜੀ, ਬੇਪਤ ਤਾਹਾ ਜਹਾ ਹਰ ਸਿਮਰਨ ਨਾਹੀ।
ਕੋਟ ਆਨੰਦ ਜਹ ਹਰ ਗੁਣ ਗਾਹੀ। ਹਰ ਬਿਸਰਿਐ ਦੁਖ ਰੋਗ ਕਨੇਰੇ, ਪ੍ਰਭ ਸੇਵਾ ਜਮ ਲੱਗੈ ਨਾ ਨੇਰੇ।
ਇਹ ਨੇਰੇ ਹੀ ਪਾਠ ਮੁੱਖ ਪਾਠ ਹੈ। ਕਿਤੇ ਕਈ ਭਾਗਾਂ ਵਿੱਚ ਨੇਰਾ ਵੀ ਆਇਆ ਪੋਥੀਆਂ 'ਚ, ਪਰ ਨੇਰੇ ਪਾਠ ਜਿਹੜਾ ਇਹ ਮੁੱਖ ਪਾਠ ਹੈ।
ਸੋ ਵਡ ਭਾਗੀ ਨਿਹਚਲ ਥਾਨ, ਜਹ ਜਪੀਐ ਪ੍ਰਭ ਕੇਵਲ ਨਾਮ।
ਜਹ ਜਪੀਐ, ਇੱਥੇ ਵਿਸਰਾਮ।
ਜਹ ਜਪੀਐ ਪ੍ਰਭ ਕੇਵਲ ਨਾਮ, ਜਹ ਜਾਈਐ ਤਹ ਨਾਲ ਮੇਰਾ ਸੁਆਮੀ। ਨਾਨਕ ਕੋ ਮਿਲਿਆ ਅੰਤਰ ਜਾਮੀ।
ਗੌੜੀ ਮਹੱਲਾ ਪੰਜਵਾ।
ਮਿਲਿਆ ਤੇ
ਨਾਨਕ ਕਉ ਮਿਲਿਆ।
ਜੋ ਪ੍ਰਾਣੀ ਗੋਵਿੰਦ ਧਿਆਵੈ, ਪੜਿਆ ਅਨਪੜਿਆ ਪਰਮ ਗਤ ਪਾਵੈ।
ਨਾਣੇ ਨਾਲ ਉਚਾਰਨ ਕਰਨਾ, ਪੜਿਆ ਅਣ ਪੜਿਆ ਅਣ।
ਪੜਿਆ ਅਣਪੜਿਆ ਪਰਮ ਗਤ ਪਾਵੈ। ਸਾਧੂ ਸੰਗ ਸਿਮਰ ਗੋਪਾਲ ਬਿਨ ਨਾਵੈ, ਝੂਠਾ ਧਨ ਮਾਲ। ਰਹਾਉ। ਰੂਪਵੰਤ ਸੋ ਚਤੁਰ ਸਿਆਣਾ, ਜਿਨ ਜਨ ਮਾਨਿਆ ਪ੍ਰਭ ਕਾ ਭਾਣਾ। ਜਗ ਮਹਿ ਆਇਆ ਸੋ ਪਰਵਾਣ, ਘਟ ਘਟ ਆਪਣਾ ਸੁਆਮੀ ਜਾਣ। ਕਹੋ ਨਾਨਕ ਜਾ ਕੇ ਪੂਰਨ ਭਾਗ, ਹਰ ਚਰਣੀ ਤਾ ਕਾ ਮਨ ਲਾਗ।
ਗੌੜੀ ਮਹੱਲਾ ਪੰਜਵਾ। ਹਰ ਕੇ ਦਾਸ ਸਿਓ ਸਾਕਤ ਨਹੀਂ ਸੰਗ, ਉਹ ਬਿਖਾਈ ਉਸ RAM ਕੋ ਰੰਗ।
ਵਿਖਈ।
ਹਾਂ, ਇਹ ਬਿਖਾਈ ਉਚਾਰਨ ਕਰਨਾ ਬੱਬੇ ਤੋਂ ਚੱਕ ਕੇ, ਬਿਖੀ ਨਹੀਂ ਕਹਿਣਾ, ਬਿਖਾਈ।
ਓਹ ਬਿਖਈ ਓਸ, ਇੱਥੇ ਯਮਕ ਲਾ ਦੇਣੀ। RAM ਕੋ ਰੰਗ ਰਹਾਉ ਮਨ ਅਸਵਾਰ ਜੈਸੇ ਤੁਰੀ ਸੀਗਾਰੀ। ਇਹਨੂੰ ਸੀਗਾਰੀ ਉਚਾਰਨ ਕਰਨਾ, ਸਿਗਾਰੀ ਨਹੀਂ ਕਹਿਣਾ, ਬਿਹਾਰੀ ਹੈ, ਦੀਰਘ ਉਚਾਰਨ ਕਰਨੀ ਹੈ, ਸੀਗਾਰੀ। ਜਿਉ ਕਾਪੁਰਖ ਪੁਚਾਰੈ ਨਾਰੀ। ਕਾਪੁਰਖ ਪਾਠ ਜਿਹੜਾ ਨਾ, ਇਹ ਕਾਪੁਰਖ ਵੱਖਰਾ ਵੱਖਰਾ ਨਹੀਂ ਕਰਨਾ, ਕਾਪੁਰਖ ਇਕੱਠਾ ਹੀ ਉਚਾਰਨ ਕਰਨਾ। ਜਿਉ ਕਾਪੁਰਖ ਪੁਚਾਰੈ ਨਾਰੀ, ਬੈਲ ਕਉ ਨਿਤਰਾ ਪਾਏ ਦੁਹਾਵੈ, ਗਊ ਚਰ ਸਿੰਘ ਪਾਛੈ ਪਾਵੈ। ਇਹ ਚਰ ਜਿਹੜਾ ਪਦ ਹੈ, ਇਹ ਭਾਰਾ ਉਚਾਰਨ ਕਰਨਾ ਹੈ। ਗਊ ਚਰ ਸਿੰਘ ਪਾਛੈ ਪਾਵੈ, ਗਊ ਉੱਤੇ ਚੜ ਕੇ ਸ਼ੇਰ ਦੇ ਪਿੱਛੇ ਦੌੜਾਉਂਦਾ ਹੈ। ਗਊ ਚਰ ਸਿੰਘ ਪਾਛੈ ਪਾਵੈ, ਗਾਡਰ ਲਈ ਕਾਮਧੇਨ ਕਰ ਪੂਜੀ। ਇਹ ਗਾਡਰ ਲੈ ਇੱਥੇ ਵਿਸਰਾਮ ਹੈ। ਕਾਮਧੇਨ ਕਰ ਇੱਥੇ ਠਮਕ, ਪੂਜੀ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਸੌਦੇ ਕਉ ਧਾਵੈ ਬਿਨ ਪੂੰਜੀ, ਨਾਨਕ RAM ਨਾਮ ਜਪ ਚੀਤ, ਸਿਮਰ ਸੁਆਮੀ ਹਰ ਸਾ ਮੀਤ।
ਗੌੜੀ ਮਹੱਲਾ ਪੰਜਵਾ। ਸਾ ਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੇ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਸੋ ਤਨ ਨਿਰਮਲ ਜਿਤ ਉਪਜੈ ਨਾ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੇ ਊਚ ਇਹੋ ਉਪਕਾਰ।
ਹਾਂ, ਇਹ ਇਹੋ ਆ ਗਿਆ ਹੈ ਹੋੜੇ ਦੇ ਨਾਲ। ਜਿੱਥੇ ਈੜੀ ਸਿਆਰੀ ਹਾਹੇ ਔਂਕੜ ਹੋਵੇ ਉੱਥੇ ਇਹੋ, ਜਿੱਥੇ ਈੜੀ ਲਾ ਹਾਹੇ ਈੜੀ ਈੜੀ ਲਾ ਹਾਹੇ ਔਂਕੜ ਹੋਵੇ ਉੱਥੇ ਇਹੋ, ਇੱਥੇ ਈੜੀ ਲਾ ਹਾਹੇ ਹੋੜਾ ਇਹ ਇਹੋ ਉਚਾਰਨ ਕਰਨਾ।
ਸਭ ਤੇ ਊਚ ਇਹੋ ਉਪਕਾਰ। ਪ੍ਰੇਮ ਭਗਤ ਰਾਤੇ ਗੋਪਾਲ। ਨਾਨਕ ਸਾਚੈ ਨਾਨਕ ਜਾਚੈ ਸਾਦਰ ਵਾਲ।
ਨਹੀਂ ਜਾਚੈ।
ਗੌੜੀ ਮਹੱਲਾ ਪੰਜਵਾ। ਐਸੀ ਪ੍ਰੀਤ ਗੋਵਿੰਦ ਸਿਉ ਲਾਗੀ, ਮੇਲ ਲਏ ਪੂਰਨ ਵੱਡ ਭਾਗੀ। ਰਹਾਉ।
ਭਰਤਾ ਪੇਖ ਬਿਗਸੈ ਜਿਉ ਨਾਰੀ।
ਹਾਂਜੀ, ਭਰਤਾ ਇਹ ਤੱਤੇ ਦੇ ਨਾਲ ਹੀ ਉਚਾਰਨ ਕਰਨਾ ਹੈ, ਭਰਤਾ ਧੱਦਾ ਨਹੀਂ ਬੋਲਣਾ। ਭਰਤਾ ਪੇਖ ਬਿਗਸੈ ਜਿਉ ਨਾਰੀ।
ਤਿਉ ਹਰ ਜਨ ਜੀਵੈ ਨਾਮ ਚਿਤਾਰੀ। ਜੀਵੈ।
ਹਾਂ, ਤਿਉ ਹਰ ਜਨ ਜੀਵੈ ਨਾਮ ਚਿਤਾਰੀ।
ਪੂਤ ਪੇਖ ਜਿਉ ਜੀਵਤ ਮਾਤਾ।
ਹਾਂ, ਮਾਤਾ ਪੋਲਾ ਬੋਲਣਾ, ਇਹਨੂੰ ਮਾਤਾ ਨਹੀਂ ਕਹਿਣਾ ਹੈ। ਪੁੱਤਰ ਨੂੰ ਵੇਖ ਕੇ ਜਿਵੇਂ ਮਾਤਾ ਜਿਉਂਦੀ ਹੈ।
ਓਤ ਪੋਤ ਜਨ ਹਰ ਸਿਉ ਰਾਤਾ।
ਰਾਤਾ ਕਸ ਕੇ ਬੋਲਣਾ।
ਲੋਭੀ ਅਨੰਦ ਕਰੈ ਪੇਖ ਧਨਾ। ਲੋਭੀ ਅਨੰਦ।
ਹਾਂਜੀ, ਕਰੈ ਤੇ ਵਿਸਰਾਮ। ਲੋਭੀ ਆਨੰਦ ਕਰੈ ਪੇਖ ਧਨਾ।
ਜਨ ਚਰਨ ਕਮਲ ਸਿਉ ਲਾਗੋ ਮਨਾ।
ਹਾਂ, ਜਨ ਚਰਨ ਕਮਲ ਸਿਓ, ਇੱਥੇ ਵਿਸਰਾਮ, ਲਾਗੂ ਮਨਾ।
ਬਿਸਰ ਨਹੀਂ ਇੱਕ ਤਿਲ ਦਾਤਾਰ।
ਹਾਂ, ਬਿਸਰ ਬਿਸਰ ਨਹੀਂ ਇੱਕ ਤਿਲ ਦਾਤਾਰ।
ਨਾਨਕ ਕੇ ਪ੍ਰਭ ਪ੍ਰਾਨ ਆਧਾਰ।
ਗੌੜੀ ਮਹੱਲਾ ਪੰਜਵਾ। ਰਾਮ ਰਸਾਇਣ ਜੋ ਜਨ ਗੀਧੇ, ਚਰਨ ਕਮਲ ਪ੍ਰੇਮ ਭਗਤੀ ਬੀਧੇ।
ਹਾਂ, ਗਿੱਧੇ ਬੀਧੇ ਇਸੇ ਤਰ੍ਹਾਂ ਹੀ ਉਚਾਰਨ ਕਰਨਾ।
ਰਹਾਉ। ਆਨ ਰਸਾ ਦੀਸਹਿ ਸਭ ਛਾਰ, ਨਾਮ ਬਿਨਾ ਨਿਹਫਲ ਸੰਸਾਰ। ਅੰਧ ਕੂਪ ਤੇ ਕਾਢੇ ਆਪ, ਗੁਣ ਗੋਵਿੰਦ ਅਚਰਜ ਪ੍ਰਤਾਪ। ਵਣ ਤ੍ਰਿਣ ਤ੍ਰਿਭਾਵਣ ਪੂਰਨ ਗੋਪਾਲ, ਬ੍ਰਹਮ ਪਸਾਰ ਜੀ ਸੰਗ ਦਇਆਲ। ਕਹ ਨਾਨਕ ਸਾ ਕਥਨੀ ਸਾਰ, ਮਾਨ ਲੇਤ ਜਿਸ ਸਿਰਜਨਹਾਰ।
ਗੌੜੀ ਮਹੱਲਾ ਪੰਜਵਾ। ਨਿਤ ਪ੍ਰਤ ਨਾਵਣ ਰਾਮ ਸਰ ਕੀਜੈ। ਨਾਵਣ ਪਦ ਜਿਹੜਾ ਭਾਰਾ ਉਚਾਰਨ ਕਰਨਾ। ਝੋਲ ਮਹਾਰਸ ਹਰ ਅੰਮ੍ਰਿਤ ਪੀਜੈ। ਰਹਾਉ। ਨਿਰਮਲ ਉਦਕ ਗੋਵਿੰਦ ਕਾ ਨਾਮ, ਮੱਜਨ ਕਰਤ ਪੂਰਨ ਸਭ ਕਾਮ। ਸੰਤ ਸੰਗ ਤਹ ਗੋਸ਼ਟ ਹੋਏ, ਕੋਟ ਜਨਮ ਕੇ ਕਿਲਵਿਖ ਖੋਏ। ਸਿਮਰਹਿ ਸਾਧ ਕਰਹਿ ਆਨੰਦ, ਮਨ ਤਨ ਰਵਿਆ ਪਰਮਾਨੰਦ। ਜਿਸਹਿ ਪ੍ਰਾਪਤ ਹਰ ਚਰਨ ਨਿਧਾਨ, ਨਾਨਕ ਦਾਸ ਤਿਸਹਿ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।